ਸੰਗਤ ਜੀ, ਆਓ ਦਰਸ਼ਨ ਕਰੀਏ ਗੁਰਦੁਆਰਾ ਪਾਤਸ਼ਾਹੀ ਛੇਵੀਂ ਹਦੀਆਬਾਦ ਫਗਵਾੜਾ ਦੇ। ਇਸ ਥਾਂ ਤੇ ਧੰਨ ਸ਼੍ਰੀ ਗੁਰੂ ਹਰਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਕਰਤਾਰਪੁਰ ਦੀ ਜੰਗ ਜਿੱਤਣ ਤੋਂ ਬਾਅਦ ਪਲਾਹੀ ਨਗਰ ਤੋਂ ਹੁੰਦਿਆਂ ਹੋਏ ਭਾਈ ਪਾਖਰ ਜੀ ਨੂੰ ਮੇਟਾਂ ਪਿੰਡ ਵਿਖੇ ਦਰਸ਼ਨ ਦੇ ਕੇ ਨਿਹਾਲ ਕਰਨ ਤੋਂ ਬਾਅਦ ਇਸ ਸਥਾਨ ਤੇ ਆ ਕੇ ਵਿਸ਼ਰਾਮ ਕੀਤਾ। ਗੁਰੂ ਸਾਹਿਬ ਦੇ ਆਉਣ ਦੀ ਖੁਸ਼ੀ ਵਿੱਚ ਨਗਰ ਵਾਸੀਆਂ ਨੇ ਸੇਵਾ ਕੀਤੀ ਅਤੇ ਗੁਰੂ ਕੇ ਲੰਗਰ ਦਾ ਪ੍ਰਬੰਧ ਕੀਤਾ। ਲੰਗਰ ਵਿੱਚ ਇੱਕ ਸਾਧੂ ਗੁਰੂ ਜੀ ਦੀ ਪ੍ਰੀਖਿਆ ਲੈਣ ਲਈ ਆਪਣੀ ਚਮਤਕਾਰੀ ਚਿੱਪੀ ਲੈ ਕੇ ਆਇਆ ਅਤੇ ਸੇਵਾਦਾਰ ਤੋਂ ਲੰਗਰ ਪਵਾਉਣ ਲੱਗ ਗਿਆ, ਪਰ ਚਿੱਪੀ ਨਾ ਭਰੀ। ਇਹ ਦੇਖ ਕੇ ਸੇਵਾਦਾਰ ਗੁਰੂ ਸਾਹਿਬ ਕੋਲ ਗਿਆ ਅਤੇ ਗੁਰੂ ਸਾਹਿਬ ਨੇ ਆਪਣੇ ਹੱਥਾਂ ਨਾਲ ਇੱਕ ਅੰਨ ਦਾ ਦਾਣਾ ਸੇਵਾਦਾਰ ਨੂੰ ਦਿੱਤਾ ਅਤੇ ਸਾਧੂ ਦੀ ਚਿੱਪੀ ਵਿੱਚ ਪਾਉਣ ਨੂੰ ਕਿਹਾ। ਜਿਵੇਂ ਹੀ ਅੰਨ ਦਾ ਦਾਣਾ ਚਿੱਪੀ 'ਚ ਪਾਇਆ, ਚਿੱਪੀ 'ਚੋਂ ਅਨੇਕਾਂ ਪ੍ਰਕਾਰ ਦੇ ਭੋਜਨ ਬਾਹਰ ਆਉਣ ਲੱਗ ਗਏ ਅਤੇ ਚਿੱਪੀ ਭਰ ਗਈ। ਜਦੋਂ ਸਾਧੂ ਲੰਗਰ ਛਕਣ ਲੱਗਾ ਤਾਂ ਚਿੱਪੀ ਉਹਦੇ ਹੱਥ ਲੱਗਣ ਤੋਂ ਪਹਿਲਾਂ ਹੀ ਬੰਦ ਹੋ ਜਾਵੇ। ਇਹ ਦੇਖ ਕੇ ਸਾਧੂ ਗੁਰੂ ਜੀ ਦੇ ਚਰਨੀ ਪੈ ਗਿਆ ਅਤੇ ਗੁਰੂ ਜੀ ਦੀ ਖੁਸ਼ੀ ਪ੍ਰਾਪਤ ਕੀਤੀ ਅਤੇ ਗੁਰੂ ਜੀ ਦਾ ਮੁਰੀਦ ਹੋ ਗਿਆ। ਜੇ ਤੁਸੀਂ ਵੀ ਇਤਿਹਾਸ ਦੀਆਂ ਗੱਲਾਂ ਨਾਲ ਜੁੜੇ ਰਹਿਣਾ ਚਾਹੁੰਦੇ ਹੋ ਤਾਂ ਸਾਡੀ ਇਸ ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ ਤੇ ਸਾਡੇ ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਧੰਨਵਾਦ।